ਬੰਦਿਆਂ ਨੂੰ ਇਹ ਹੁੰਦਾ ਕਿ ਮੈਂ ਮਰਦ ਹਾਂ ਤੇ ਮੈਂ ਜੇ ਇਹ ਗੱਲ ਦੱਸਤੀ ਜਾਂ ਮੈਂ ਇਹ ਜ਼ਾਹਰ ਕਰਤਾ ਵੀ ਯਾਰ, ਉਹ ਕਹਿੰਦੇ ਨਾ ਮਰਦ ਕੋ ਦਰਦ ਨਹੀਂ ਹੋਤਾ। ਸਾਰੀ ਦੁਨੀਆ ਬੜੀ ਧੋਖੇਬਾਜ਼ ਆ, ਮੈਂ ਬੜਾ ਕੀਤਾ, ਇਹਦਾ ਕੀਤਾ, ਉਹਦਾ ਕੀਤਾ, ਮੈਂ ਸਾਰਿਆਂ ਦਾ ਕੀਤਾ, ਪਰ ਕਿਸੇ ਨੇ ਮੇਰਾ ਨਹੀਂ ਕੀਤਾ। ਉਸ ਚੀਜ਼ 'ਚ ਜਾਂਦੇ ਹੋ, ਦਿਲੋਂ ਕਰਦੇ ਹੋ ਉਹਦਾ, ਤੇ ਤੁਹਾਨੂੰ ਰਿਜ਼ਲਟ ਵੀ ਬੈਕ ਉਵੇਂ ਦਾ ਮਿਲਦਾ ਹੀ ਆ। ਬਹੁਤ ਘੱਟ ਵਾਰੀ ਹੁੰਦਾ ਕਿ ਤੁਸੀਂ 100% ਆਪਣਾ ਦੇ ਰਹੇ ਹੋ ਤੇ 100% ਸੱਚੇ ਹੋ, ਸੁੱਚੇ ਹੋ ਉਸ ਚੀਜ਼ 'ਚ, ਉਸ ਸੰਬੰਧ 'ਚ। ਮੇਰੀ ਸਫਲਤਾ ਮੇਰੀ ਵਾਈਫ ਦੀ ਸਫਲਤਾ ਹੋਵੇ, ਮੇਰੀ ਵਾਈਫ ਦੀ ਸਫਲਤਾ ਮੇਰੀ ਸਫਲਤਾ ਹੋਵੇ। ਅਸੀਂ ਜਦੋਂ ਇੱਕ ਹੀ ਹੋ ਗਏ ਯਾਰ, ਦੋ ਤੋਂ ਇੱਕ ਹੋ ਗਏ। ਜਦੋਂ ਮੇਰੀ ਬੇਵਾਹ ਹੋ ਗਈ, ਮੇਰੇ ਵੱਸ 'ਚ ਨਹੀਂ ਰਹੀ ਗੱਲ, ਮੈਂ ਕੰਟਰੋਲ ਨਹੀਂ ਕੀਤਾ ਉਹਨੂੰ ਕਿ ਨਹੀਂ ਮੈਂ ਇੱਥੇ ਦਿਖਾਵਾ ਜਿਹਾ ਕਰਕੇ ਜਾਂ ਅੰਦਰ ਜਾ ਕੇ ਰੋ ਲਾਂ ਜਾਂ ਬਾਥਰੂਮ 'ਚ ਵੜ ਕੇ ਰੋ ਲਾਂ ਤੇ ਮੈਂ ਨਹੀਂ ਉਹ ਕੱਢਾਂ ਅੰਦਰ। ਇੱਕ ਵੀ ਇਹੋ ਜਿਹਾ ਰਿਸ਼ਤਾ ਨਹੀਂ ਗਾ ਜਿੱਥੇ ਤੁਸੀਂ 100% ਆਪਣੇ ਦਿਲ ਦੀ ਗੱਲ ਕਰ ਸਕਦੇ ਹੋ, ਤੇ ਫਿਰ ਇਹਦਾ ਮਤਲਬ ਤੁਸੀਂ ਫੇਲ ਹੋ, ਫਿਰ ਤੁਹਾਡੀ ਕਮਜ਼ੋਰੀ ਆ। ਆਪਣੇ ਸੱਜਣਾ ਮਿੱਤਰਾਂ ਦੇ ਮੋਢੇ ਤੇ ਸਿਰ ਰੱਖ ਕੇ ਰੋਣ ਦਾ, ਆਪਣਾ ਦੁੱਖ ਦੱਸਣ ਦਾ ਜਿਹੜਾ ਸਕੂਨ ਮਿਲਦਾ ਨਾ, ਉਹ ਨਹੀਂ ਕਿਤੇ ਹੋਰ ਮਿਲ ਸਕਦਾ। ਤੁਸੀਂ ਹਰ ਗੱਲ 'ਚ ਆਪਣਾ ਮਤਲਬ ਅੱਗੇ ਰੱਖਣਾ, ਫੇਰ ਕਿਵੇਂ ਉਹ ਚੀਜ਼ ਕੰਮ ਕਰੂਗੀ? ਜਦੋਂ ਤੁਸੀਂ ਕੋਈ ਵੀ ਸੰਬੰਧ ਮਤਲਬ ਲਈ ਬਣਾਉਂਦੇ ਹੋ ਕਿ ਪੈਸੇ ਦੇ ਦੇ ਕੇ ਇਹੋ ਜਿਹੇ ਸੈਸ਼ਨ ਅਟੈਂਡ ਕਰਨ ਨਾਲੋਂ ਆਪਣੇ ਆਪ ਤੇ ਕੰਮ ਕਰੋ, ਆਪਣੇ ਆਪ ਨਾਲ ਬਹਿ ਕੇ ਯਾਰ ਕਰੋ। ਜਦੋਂ ਤੁਸੀਂ ਇਹ ਸ਼ਾਂਤ ਹੋ ਕੇ ਬੈਠਦੇ ਹੋ ਨਾ, ਆਪਣੇ ਆਪ ਨਾਲ ਗੱਲਾਂ ਕਰਦੇ ਹੋ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ। ਤੇ ਮੇਰੇ ਦਿਮਾਗ 'ਚ ਨਾ ਅੱਜ ਇੱਕ ਬੜਾ ਵੱਖਰਾ ਜਿਹਾ ਵਿਸ਼ਾ ਆਇਆ। ਮੈਂ ਕਾਫੀ ਦਿਨਾਂ ਤੋਂ ਸੋਚ ਰਿਹਾ ਸੀ, ਮੈਂ ਕਿਹਾ ਯਾਰ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ। ਉਹ ਵਿਸ਼ਾ ਕੀ ਹੈ ਕਿ ਤੁਸੀਂ ਵੀ ਦੇਖਿਆ ਹੋਣਾ, ਨੋਟਿਸ ਕੀਤਾ ਹੋਣਾ ਵੀ ਪਿਛਲੇ ਕੁਛ ਟਾਈਮ ਤੋਂ ਆਹ ਹਿਪਨੋਟਾਈਜ਼ ਕਰਨ ਵਾਲੇ ਤੇ ਮਾਈਂਡ ਹੀਲਰ, ਮਾਈਂਡ ਰੀਡਿੰਗ ਕਰਨ ਵਾਲੇ ਜਿਹੜੇ ਆ, ਇਹਨਾਂ ਦੀ ਗਿਣਤੀ ਬਹੁਤ ਵੱਧ ਗਈ ਆ। ਇਹ ਨਹੀਂ ਵੀ ਇਹ ਤਕਨੀਕ ਜਿਹੜੀ ਆ ਨਵੀਂ ਆ, ਇਹ ਤਕਨੀਕ ਬਹੁਤ ਪੁਰਾਣੀ ਆ, ਪਰ ਹੁਣ ਜੇ ਆ ਕੇ ਇਹੋ ਜਿਹਾ ਕੀ ਹੋਇਆ ਕਿ ਇਹਨਾਂ ਦੀ ਗਿਣਤੀ ਇੰਨੀ ਵੱਧ ਗਈ ਆ ਕਿ ਉਹ ਇੱਥੋਂ ਤੱਕ ਹੋ ਗਿਆ ਕਿ ਹੁਣ ਇਹ ਲੋਕ ਬਾਹਰਲੇ ਮੁਲਕਾਂ 'ਚ ਵੀ ਆ ਕੇ ਤੇ ਜਿਵੇਂ ਸਿੰਗਰ ਨਹੀਂ ਹਾਲ ਬੁੱਕ ਕਰਦੇ, ਉਹ ਹਾਲ ਬੁੱਕ ਕਰਕੇ ਟਿਕਟਾਂ ਵੇਚਦੇ ਆ ਤੇ ਲੋਕ ਵੀ ਟਿਕਟਾਂ ਖਰੀਦ ਖਰੀਦ ਕੇ ਇਹਨਾਂ ਦੇ ਉੱਥੇ ਉਹ ਸੁਣਨ ਜਾਂਦੇ ਆ ਸਾਰਾ ਕੁਝ, ਜਿੱਥੇ ਜਾ ਕੇ ਲੋਕ ਉੱਚੀ ਉੱਚੀ ਹੱਸਦੇ, ਉੱਚੀ ਉੱਚੀ ਰੋਂਦੇ ਤੇ ਬੜੇ ਹੰਝੂ ਕੇਰਦੇ ਉੱਥੇ ਜਾ ਕੇ। ਉਹ ਲੱਗਦਾ ਐ ਹੁੰਦਾ ਕਿ ਯਾਰ ਇਹ ਕਿੰਨੇ ਕੁ ਅੰਦਰੋਂ ਟੁੱਟੇ ਹੋਏ ਲੋਕ ਨੇ, ਕਿੰਨੇ ਕੁ ਦੁਖੀ ਨੇ ਜਿਹੜੇ ਟਿਕਟ ਖਰੀਦ ਕੇ ਜਾ ਕੇ, ਹਾਲਾਂਕਿ ਉਹ ਪਿਓਰ ਬਿਜ਼ਨਸ ਮਾਡਲ ਆ, ਉਹਦੇ ਵਿੱਚ ਕੋਈ ਉਹ ਤੁਹਾਡਾ ਹਮਦਰਦ ਥੋੜ੍ਹਾ ਉੱਥੇ ਬੈਠਾ, ਕੋਈ ਹਮਦਰਦ ਤੇ ਹੈ ਨਹੀਂ ਨਾ, ਉਹ ਤੇ ਇੱਕ ਬਿਜ਼ਨਸ ਵੇਚ ਰਿਹਾ। ਟਿਕਟਾਂ ਜਿਹੜਾ ਵੇਚ ਕੇ ਤੁਹਾਨੂੰ ਬੁਲਾ ਰਿਹਾ, ਟਿਕਟਾਂ ਖਰੀਦ ਕੇ ਤੁਸੀਂ ਜਾ ਰਹੇ ਹੋ, ਉਹ ਤੁਹਾਡਾ ਕੋਈ ਉਹਦੇ ਨਾਲ ਇਮੋਸ਼ਨਲ ਸੰਬੰਧ ਨਹੀਂ ਹੈਗਾ।
ਪਰ ਤੁਸੀਂ ਫਿਰ ਵੀ ਉੱਥੇ ਜਾ ਕੇ ਆਪਣੇ ਦਿਲ ਦੇ ਜਿਹੜੇ ਗੁੱਬ ਗੁਬਾਰ ਜਿਹੜੇ ਹੁੰਦੇ ਆ, ਉਹ ਕੱਢਦੇ ਹੋ, ਉੱਚੀ ਉੱਚੀ ਰੋਂਦੇ ਹੋ, ਉੱਚੀ ਉੱਚੀ ਹੱਸਦੇ ਹੋ। ਕੀ ਕਾਰਨ ਆ ਕਿ ਇਹ ਚੀਜ਼ਾਂ ਹੁਣ ਹੋ ਰਹੀਆਂ ਨੇ? ਮੈਨੂੰ ਇਹ ਲੱਗਦਾ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ 'ਚ ਕੰਮਕਾਰ ਕਰਨ 'ਚ ਤੇ ਪੈਸੇ ਦੀ ਦੌੜ 'ਚ, ਉਹੀ ਰੈਟ ਰੇਸ 'ਚ ਇੰਨੇ ਕੁ ਬਿਜੀ ਆ ਕਿ ਅਸੀਂ ਚਾਹੁੰਦੇ ਵੀ ਪੈਸੇ ਵੀ ਇਸ ਤਰ੍ਹਾਂ ਕਮਾਈ ਜਾਈਏ, ਭੱਜ ਦੌੜ ਵੀ ਇਸ ਤਰ੍ਹਾਂ ਲੱਗੀ ਰਹੇ ਤੇ ਜਿਹੜਾ ਸਟ੍ਰੈਸ ਆ ਜਾਂ ਜਿਹੜੀ ਸਾਡੇ ਕੋਈ ਦਿਮਾਗ 'ਚ ਗੱਲ ਫਸੀ ਹੈ, ਜਿਹੜੀ ਚੀਜ਼ ਸਾਨੂੰ ਤਕਲੀਫ ਦੇ ਰਹੀ ਆ, ਉਹ ਵੀ ਜਾਂਦੇ ਜਾਂਦੇ ਪੈਸੇ ਦੇ ਕੇ ਬਾਏ ਕਰਕੇ ਘੰਟੇ ਕੁ ਦਾ ਸੈਸ਼ਨ ਕਰਕੇ ਤੇ ਉਹ ਸਾਰੀਆਂ ਤਕਲੀਫਾਂ ਤੋਂ ਨਿਜਾਤ ਵੀ ਪਾ ਲਈਏ। ਮੈਨੂੰ ਨਹੀਂ ਲੱਗਦਾ ਇਹਦਾ ਇਹ ਅਸਲੀ ਹੱਲ ਆ। ਹੋ ਸਕਦਾ ਥੋੜ੍ਹੇ ਜਿਹੇ ਟਾਈਮ ਲਈ ਤੁਹਾਨੂੰ ਉਹਦੇ ਤੋਂ ਰਾਹਤ ਮਿਲਦੀ ਹੋਵੇ, ਕਿਉਂਕਿ ਇਹ ਟੈਕਨੀਕ ਇੱਕ ਤਰ੍ਹਾਂ ਦੀ ਪਰਖੀ ਹੋਈ ਟੈਕਨੀਕ ਆ ਕਿ ਹਾਂ, ਇਹਦੇ ਵਿੱਚ ਜੇ ਤੁਸੀਂ ਪ੍ਰੋਪਰ ਜਿਹੜੇ ਪ੍ਰੋਫੈਸ਼ਨਲ ਨੇ, ਜਿਨ੍ਹਾਂ ਨੇ ਸਟੱਡੀ ਕੀਤੀ ਆ, ਉਹਨਾਂ ਤੋਂ ਲਗਾਤਾਰ ਸੈਸ਼ਨ ਲੈਣੇ ਪੈਂਦੇ ਆ ਕਿੰਨਾ ਕਿੰਨਾ ਚਿਰ, ਤਾਂ ਜਾ ਕੇ ਥੋੜ੍ਹੀ ਬਹੁਤੀ ਰਾਹਤ ਮਿਲ ਸਕਦੀ ਆ। ਇਹ ਨਹੀਂ ਕਿ ਤੁਰੇ ਤੁਰੇ ਜਾਂਦਿਆਂ ਘੰਟਾ ਕੁ ਲਾਇਆ ਜਾਂ ਅੱਧੇ ਘੰਟੇ 'ਚ 15 ਮਿੰਟ 'ਚ ਉਹਨੇ ਸਾਰੀਆਂ ਸਾਡੀਆਂ ਤਕਲੀਫਾਂ ਜਿਹੜੀਆਂ ਨੇ ਸੁਣ ਕੇ ਤੇ ਸਾਡੇ ਦਿਮਾਗ 'ਚੋਂ 5 ਕੁ ਮਿੰਟ ਲਈ ਬਾਂਹ ਨਹੀਂ ਚੱਕੀ ਜਾਣੀ, ਲੱਤ ਨਹੀਂ ਚੱਕੀ ਜਾਣੀ, ਤੁਰਿਆ ਨਹੀਂ ਜਾਣਾ ਜੀ, ਇੱਕਦਮ ਸੁਆਂ ਤਾ ਡੇਗਤਾ, ਉਹ ਉਹਦੇ ਨਾਲ ਠੀਕ ਹੋ ਜਾਣੀ ਆ। ਸਭ ਤੋਂ ਵਧੀਆ ਮੈਨੂੰ ਲੱਗਦਾ ਨੁਕਤਾ ਕੀ ਹੋਊਗਾ ਇਸ ਚੀਜ਼ ਲਈ ਕਿ ਅਸੀਂ ਜੇ ਆਪਣੇ ਪਰਿਵਾਰ ਨਾਲ ਸਮਾਂ ਬਤੀਤ ਕਰੀਏ। ਮੈਨੂੰ ਲੱਗਦਾ ਕਿ ਕਮੀ ਇਸ ਚੀਜ਼ ਦੀ ਹੋ ਗਈ ਹੈ ਜ਼ਿਆਦਾ, ਅਸੀਂ ਬਿਜ਼ੀ ਇੰਨੇ ਹੋ ਗਏ ਹਾਂ ਕਿ ਸਾਡੇ ਕੋਲ ਟਾਈਮ ਨਹੀਂ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਰਿਸ਼ਤਿਆਂ 'ਚ ਟਾਈਮ ਸਪੈਂਡ ਕਰਨ ਦਾ, ਇਕੱਠੇ ਸਮਾਂ ਬਤੀਤ ਕਰਨ ਦਾ ਸਾਡੇ ਕੋਲ ਟਾਈਮ ਨਹੀਂ ਗਾ। ਜੇ ਅਸੀਂ ਉਹੀ ਸਮਾਂ ਜਿਹੜਾ ਅਸੀਂ ਇੱਧਰ ਉੱਧਰ ਹੋਰ ਭਟਕਦੇ ਫਿਰਦੇ ਹਾਂ ਮਨ ਦੀ ਸ਼ਾਂਤੀ ਲਈ, ਉਹ ਲੱਭਦੇ ਫਿਰਦੇ ਹਾਂ, ਜੇ ਕਿਤੇ ਆਪਣੇ ਪਰਿਵਾਰ 'ਚ ਬਹਿ ਕੇ ਜਾਂ ਆਪਣੇ ਆਪ 'ਚ ਬੈਠ ਕੇ, ਇਕੱਲੇ ਬੈਠ ਕੇ ਵੀ ਆਪਣੇ ਆਪ 'ਤੇ ਵਰਕ ਕਰਕੇ ਵੀ ਅਸੀਂ ਉਹ ਚੀਜ਼ਾਂ ਹੱਲ ਕਰ ਸਕਦੇ ਹਾਂ। ਦਰਅਸਲ ਮੈਨੂੰ ਕੀ ਲੱਗਦਾ ਕਿ ਸੱਚਾਈ ਇਹ ਆ ਕਿ ਤੁਹਾਡੇ ਆਪਣੇ ਪਰਿਵਾਰ ਤੋਂ ਵੱਧ ਤੁਹਾਨੂੰ ਕੋਈ ਨਹੀਂ ਸਮਝ ਸਕਦਾ। ਤੁਹਾਡੇ ਬੱਚੇ, ਤੁਹਾਡੇ ਮਾਂ ਪਿਓ ਜਿੰਨਾ ਵਧੀਆ ਤਰੀਕੇ ਤੁਹਾਡਾ ਦੁੱਖ ਉਹ ਸੁਣ ਸਕਦੇ ਤੇ ਮਹਿਸੂਸ ਕਰ ਸਕਦੇ ਆ, ਓਨਾ ਕੋਈ 100-200 ਟਿਕਟ ਲਾ ਕੇ ਜਾਂ ਖਰੀਦ ਕੇ ਜੇ ਤੁਸੀਂ ਕਿਸੇ ਨੂੰ ਸੁਣਾਉਣ ਜਾਓਗੇ ਤੇ ਉਹ ਹੋ ਸਕਦਾ ਤੁਹਾਨੂੰ ਲੱਗੇ ਬੜੇ ਇੰਟਰਸਟ ਨਾਲ ਗੱਲ ਸੁਣ ਰਿਹਾ, ਪਰ ਜਿਹੜਾ ਸਕੂਨ ਤੁਹਾਨੂੰ ਆਪਣਿਆਂ ਦੇ, ਆਪਣੇ ਯਾਰਾਂ ਦੋਸਤਾਂ ਦੇ, ਆਪਣੇ ਸੱਜਣਾ ਮਿੱਤਰਾਂ ਦੇ ਮੋਢੇ ਤੇ ਸਿਰ ਰੱਖ ਕੇ ਰੋਣ ਦਾ, ਆਪਣਾ ਦੁੱਖ ਦੱਸਣ ਦਾ ਜਿਹੜਾ ਸਕੂਨ ਮਿਲਣਾ ਨਾ, ਉਹ ਨਹੀਂ ਕਿਤੇ ਹੋਰ ਮਿਲ ਸਕਦਾ। ਐਵੇਂ ਇੱਧਰ ਉੱਧਰ ਟੱਕਰਾਂ ਮਾਰੀ ਜਾਣੀਆਂ ਤੇ ਫਸਾਈ ਰੱਖਣੀ ਗੱਲ ਆਪਣੇ ਦਿਮਾਗ 'ਚ, ਈਗੋ ਫਸਾਈ ਰੱਖਣੀ ਜਾਂ ਜੈਲਸੀ ਫਸਾਈ ਰੱਖਣੀ, ਫਸਿਆ ਇਹੋ ਜਿਹੀਆਂ ਚੀਜ਼ਾਂ ਹੀ ਹੁੰਦੀਆਂ ਨੇ। ਬਹੁਤੀ ਵਾਰੀ ਪਤੀ ਪਤਨੀ ਦੀ ਕਿਸੇ ਨਾ ਕਿਸੇ ਗੱਲ ਤੋਂ ਫਸੀ ਹੁੰਦੀ ਹੈ। ਬੰਦਿਆਂ ਨੂੰ ਇਹ ਹੁੰਦਾ ਕਿ ਮੈਂ ਮਰਦ ਹਾਂ ਕਿ ਮੈਂ ਨਹੀਂ ਇਹ ਦੱਸਣਾ, ਤੇ ਔਰਤਾਂ ਨੂੰ ਹੁੰਦਾ ਕਿ ਸ਼ਾਇਦ ਜੇ ਮੈਂ ਕੁਛ ਇਹ ਦੱਸੀ ਕੋਈ ਗੱਲ ਜਾਂ ਕੋਈ ਬਾਤ, ਮੇਰੇ ਇਮੋਸ਼ਨਸ ਜ਼ਾਹਰ ਕੀਤੇ, ਤੇ ਪਤਾ ਨਹੀਂ ਮੇਰੇ ਘਰ ਵਾਲਾ ਕਿਸ ਤਰੀਕੇ ਸੋਚੂਗਾ ਜਾਂ ਮੇਰੇ ਬੱਚੇ ਜਾਂ ਮਾਂ ਪਿਓ। ਪਰ ਯਾਦ ਰੱਖਿਓ ਇਹ ਗੱਲ ਕਿ ਤੁਹਾਡੇ ਪਰਿਵਾਰ ਤੋਂ, ਤੁਹਾਡੇ ਯਾਰ ਦੋਸਤ ਤੋਂ, ਯਾਰਾਂ ਦੋਸਤਾਂ ਦਾ ਮਤਲਬ ਇਹ ਨਹੀਂ ਕਿ ਜਿੰਨੀ ਜਨਤਾ ਤੁਹਾਡੇ ਇਰਦ ਗਿਰਦ ਹੱਥ ਮਿਲਾਉਣ ਵਾਲੀ ਜਾਂ ਇੱਧਰ ਉੱਧਰ ਹੈਗੇ ਆ, ਉਹ ਯਾਰ ਦੋਸਤ ਜਿਹਨੂੰ ਤੁਸੀਂ ਵਾਕਈ ਕਹਿੰਦੇ ਹੋ ਵੀ ਇਹ ਮੇਰਾ ਯਾਰ ਦੋਸਤ ਆ, ਜਿਹਨੂੰ ਮੈਂ ਹਰ ਇੱਕ ਦੁੱਖ ਸੁੱਖ ਜਿਹਦੇ ਨਾਲ ਗੱਲ ਸਾਂਝੀ ਕਰ ਸਕਦਾ, ਜਿਹਦੇ ਕੋਲ ਗੱਲ ਕਰਕੇ ਤੁਹਾਨੂੰ ਇਹ ਨਾ ਫਿਕਰ ਹੋਵੇ ਕਿ ਮੇਰਾ ਇਹ ਰਾਜ ਜਿਹੜਾ ਵਾ ਇਹ ਕੱਲ੍ਹ ਨੂੰ ਪਬਲਿਕ ਕਰ ਦਊਗਾ ਜਾਂ ਹੋਰਾਂ ਨੂੰ ਦੱਸ ਦਊਗਾ, ਉਹੋ ਜਿਹੇ ਯਾਰ ਦੋਸਤ ਦੀ ਗੱਲ ਕਰਦਾ। ਤੇ ਜੇ ਕਿਸੇ ਕੋਲ ਇਹੋ ਜਿਹਾ ਕੋਈ ਯਾਰ ਦੋਸਤ ਨਹੀਂ ਹੈਗਾ, ਬਹੁਤ ਵਾਰੀ ਲੋਕ ਆਪਣੇ ਕਹਿ ਦਿੰਦੇ ਜੀ ਸਾਰੀ ਦੁਨੀਆ ਬੜੀ ਧੋਖੇਬਾਜ਼ ਆ, ਮੈਂ ਬੜਾ ਕੀਤਾ, ਇਹਦਾ ਕੀਤਾ, ਉਹਦਾ ਕੀਤਾ, ਮੈਂ ਸਾਰਿਆਂ ਦਾ ਕੀਤਾ, ਪਰ ਕਿਸੇ ਨੇ ਮੇਰਾ ਨਹੀਂ ਕੀਤਾ। ਦਰਅਸਲ ਇਹ ਝੂਠ ਆ। ਇਹੋ ਜਿਹੇ ਹਾਰੇ ਹੋਏ ਲੋਕ ਹੁੰਦੇ ਆ ਜਿਹੜੇ ਅਸਲ 'ਚ ਕਦੇ ਕਿਸੇ ਦਾ ਨਹੀਂ ਕਰਦੇ, ਉਹ ਹਰ ਸੰਬੰਧ ਮਤਲਬ ਲਈ ਬਣਾਉਂਦੇ ਆ। ਤੇ ਜਦੋਂ ਉਹ ਮਤਲਬ ਪੂਰਾ ਨਹੀਂ ਹੁੰਦਾ, ਕਿਉਂਕਿ ਜਦੋਂ ਤੁਸੀਂ ਸੰਬੰਧ ਹੀ ਮਤਲਬ ਲਈ ਬਣਾਇਆ, ਭਾਵੇਂ ਉਹ ਯਾਰੀ ਆ ਭਾਵੇਂ ਰਿਸ਼ਤੇਦਾਰੀ ਆ, ਜੇ ਤੁਸੀਂ ਉਹਦੇ ਵਿੱਚੋਂ ਸਿਰਫ ਮਤਲਬ ਕੱਢਣ ਲਈ ਉਹ ਚੀਜ਼ਾਂ ਕਰ ਰਹੇ ਹੋ ਨਾ, ਤੇ ਉਹ ਵਰਕ ਨਹੀਂ ਕਰਦਾ, ਇਸ ਤਰ੍ਹਾਂ ਕੰਮ ਨਹੀਂ ਚੱਲਦਾ। ਹਾਂ, ਅੱਜ ਵੀ ਯਾਰੀ ਪਿੱਛੇ ਲੋਕ ਜਾਨ ਵਾਰਨ ਵਾਲੇ ਹੈਗੇ ਆ, ਅੱਜ ਵੀ ਸੰਬੰਧਾਂ ਪਿੱਛੇ ਰਿਸ਼ਤੇਦਾਰੀ 'ਚ ਖੜਨ ਵਾਲੇ ਲੋਕ ਹੈਗੇ ਆ, ਪਰ ਸ਼ਰਤ ਇਹ ਹੈ ਕਿ ਤੁਸੀਂ ਸੱਚ 'ਚ ਦਿਲੋਂ ਉਸ ਚੀਜ਼ 'ਚ ਜਾਂਦੇ ਹੋ, ਦਿਲੋਂ ਕਰਦੇ ਹੋ ਉਹਦਾ, ਤੇ ਤੁਹਾਨੂੰ ਰਿਜ਼ਲਟ ਵੀ ਬੈਕ ਉਵੇਂ ਦਾ ਮਿਲਦਾ ਹੀ ਆ। ਬਹੁਤ ਘੱਟ ਵਾਰੀ ਹੁੰਦਾ ਕਿ ਤੁਸੀਂ 100% ਆਪਣਾ ਦੇ ਰਹੇ ਹੋ ਤੇ 100% ਸੱਚੇ ਹੋ, ਸੁੱਚੇ ਹੋ ਉਸ ਚੀਜ਼ 'ਚ, ਉਸ ਸੰਬੰਧ 'ਚ, ਤੇ ਤੁਹਾਨੂੰ ਅੱਗਿਓਂ ਉਹੋ ਜਿਹਾ ਰਿਸਪੌਂਸ ਨਾ ਮਿਲੇ। ਇਹ ਸਿਸਟਮ ਵਰਕ ਐਂ ਹੀ ਕਰਦਾ ਐਕਚੁਅਲੀ, ਜਿਹੋ ਜਿਹਾ ਤੁਸੀਂ ਦਿੰਦੇ ਹੋ ਉਹੋ ਜਿਹਾ ਤੁਹਾਨੂੰ ਵਾਪਸ ਮਿਲਦਾ। ਸੋ ਚੰਗੀ ਗੱਲ ਇਹ ਆ ਕਿ ਜੇ ਸਾਡੇ ਦਿਮਾਗ 'ਚ ਕੋਈ ਗੱਲ ਫਸੀ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਸਟ੍ਰੈਸ ਆ, ਤੇ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਇੱਕ ਤਰ੍ਹਾਂ ਦਾ ਇੱਕ ਉਹਦੇ ਵਿੱਚ ਪਰੋ ਕੇ ਰੱਖੋ। ਆਪਣੀਆਂ ਗੱਲਾਂ, ਈਗੋ ਊਗੋ ਯੇ ਵੋ, ਮੇਰੀ ਸਫਲਤਾ ਮੇਰੀ ਵਾਈਫ ਦੀ ਸਫਲਤਾ ਹੋਵੇ, ਮੇਰੀ ਵਾਈਫ ਦੀ ਸਫਲਤਾ ਮੇਰੀ ਸਫਲਤਾ ਹੋਵੇ। ਅਸੀਂ ਜਦੋਂ ਇੱਕ ਹੀ ਹੋ ਗਏ ਯਾਰ, ਦੋ ਤੋਂ ਇੱਕ ਹੋ ਗਏ, ਫਿਰ ਉਹਦੇ ਵਿੱਚ ਇਹਨਾਂ ਚੀਜ਼ਾਂ ਲਈ ਕੋਈ ਗੁੰਜਾਇਸ਼ ਨਹੀਂ ਹੋਣੀ ਚਾਹੀਦੀ। ਬਹੁਤ ਵਾਰੀ ਹੁੰਦਾ ਐਂ ਹੀ ਆ ਕਿ ਇੱਕ ਦੂਜੇ ਨੂੰ ਦਬਾਉਣ ਦੇ ਚੱਕਰ 'ਚ ਮੈਂ ਇਹਨੂੰ ਦਬਾ ਲਾਂ, ਇਹ ਮੈਨੂੰ ਦਬਾ ਲੈ, ਮਤਲਬ ਇਸ ਚੱਕਰ 'ਚ ਹੀ ਅਸੀਂ ਫਸੇ ਰਹਿੰਦੇ ਹਾਂ। ਜਾਂ ਕਿਤੇ ਹੁੰਦਾ ਕਿ ਮੰਨ ਲਓ ਯਾਰ ਇੰਝ ਵੀ ਹੋਵੇ ਕਿ ਜੇ ਘਰ ਵਾਲਾ ਦਾਰੂ ਪੀਂਦਾ, ਬਹੁਤ ਜ਼ਿਆਦਾ ਪੀਂਦਾ, ਤੇ ਉਹਨੂੰ ਵੀ ਤੁਸੀਂ ਸਾਰੀਆਂ ਚੀਜ਼ਾਂ ਵਰਤ ਕੇ ਦੇਖ ਲਈਆਂ ਜੀ, ਉਹਨੂੰ ਦਵਾਈ ਵੀ ਖਵਾ ਕੇ ਵੇਖ ਲਈ, ਆਹ ਵੀ ਕਰ ਲਿਆ, ਉਹ ਵੀ ਕਰ ਲਿਆ, ਪਰ ਉਹ ਚੀਜ਼ ਵਰਕ ਨਹੀਂ ਕਰ ਰਹੀ।
ਠੀਕ ਹੈ ਨਾ? ਉਹਦੇ ਲਈ ਵੀ ਮੈਨੂੰ ਤਾਂ ਇੱਥੋਂ ਤੱਕ ਹੈਗਾ ਯਕੀਨ ਇਸ ਚੀਜ਼ 'ਤੇ ਕਿ ਜੇ ਤੁਸੀਂ ਪਿਆਰ ਨਾਲ, ਤੁਸੀਂ ਡਰਾ ਕੇ ਜਾਂ ਰੌਲਾ ਪਾ ਕੇ, ਕੁੱਤ ਕਲੇਸ਼ ਕਰਕੇ ਵੀ ਉਹਨੇ ਜਦੋਂ ਪੀਣ ਲੱਗਣਾ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ, ਹੋ ਸਕਦਾ ਉਸ ਟਾਈਮ ਲਈ ਤੁਸੀਂ ਮਾੜਾ ਮੋਟਾ ਕੋਈ ਅਸਰ ਕਰਦੀਆਂ ਹੋਣ, ਪਰ ਬਹੁਤੀ ਵਾਰੀ ਉਹ ਫਰਸਟ੍ਰੇਸ਼ਨ ਦਾ ਹੀ ਕਾਰਨ ਬਣਦੀਆਂ ਤੇ ਹੋਰ ਵੱਧ ਹੁੰਦੀ ਉਹ ਚੀਜ਼। ਉਹੀ ਜੇ ਤੁਸੀਂ ਪਿਆਰ ਨਾਲ ਬੈਠ ਕੇ ਇਹਨਾਂ ਚੀਜ਼ਾਂ ਨੂੰ ਡਿਸਕਸ ਕਰਕੇ ਵੀ ਆਹ ਦੇਖੋ ਇਸ ਚੀਜ਼ ਨਾਲ ਕੀ ਅਸਰ ਪੈ ਰਿਹਾ, ਆਪਣੀ ਜ਼ਿੰਦਗੀ 'ਤੇ ਕਿੰਨਾ ਅਸਰ, ਆਪਣੇ ਬੱਚੇ, ਛੋਟੇ ਛੋਟੇ ਬੱਚਿਆਂ ਵੱਲ ਦੇਖ ਕੇ ਬੰਦਾ ਕਿੰਨਾ ਕੁਛ ਉਹ ਕਰ ਜਾਂਦਾ ਯਾਰ ਕਿ ਇਹਨਾਂ ਬੱਚਿਆਂ ਨੇ ਵੱਡੇ ਹੋਣਾ, ਇਹਨਾਂ ਦੇ ਵਿਆਹ ਵੀ ਦੇਖਣਾ, ਇਹਨਾਂ ਨੂੰ ਆਹ ਵੀ ਕਰਦੇ ਦੇਖਣਾ, ਹੈ ਨਾ? ਉਹ ਚੀਜ਼ਾਂ ਦਾ ਇੱਕ ਤਰੀਕਾ ਵਾ ਇਹਨਾਂ ਚੀਜ਼ਾਂ ਤੋਂ ਨਿਜਾਤ ਪਾਉਣ ਲਈ ਵੀ ਤੁਸੀਂ ਵਰਤ ਸਕਦੇ ਹੋ, ਪਰ ਨਾ ਕਿ ਇੱਧਰ ਉੱਧਰ ਤੁਸੀਂ ਇਹੋ ਜਿਹੇ ਸੈਸ਼ਨ ਜਿਹੜੇ ਦਿੰਦੇ ਫਿਰਦੇ ਆ। ਮੰਨਦੇ ਆ ਇਹ ਚੀਜ਼ਾਂ ਵਰਕ ਕਰਦੀਆਂ ਨੇ, ਸਾਇੰਸ ਵੀ ਇਹ ਅਪਰੂਵ ਕਰਦੀ ਆ, ਸਾਈਕੋਲੋਜੀ ਇਹ ਕਹਿੰਦੀ ਆ, ਪਰ ਉਹਦੇ ਬਹੁਤ ਲੰਬਾ ਚੌੜਾ ਜਿਹੜਾ ਪ੍ਰੋਪਰ ਟਰੀਟਮੈਂਟ ਹੁੰਦਾ, ਪ੍ਰੋਪਰ ਪ੍ਰੋਸੈਸ ਹੁੰਦਾ, ਉਸ ਤਰੀਕੇ ਹੀ ਵਰਕ ਕਰਦੀਆਂ। ਇੰਜ ਨਹੀਂ ਕਿ ਗਏ ਉੱਥੇ ਘੰਟੇ ਦੀ ਟਿਕਟ ਲਈ, ਉਹਦੇ 'ਚੋਂ ਤੁਹਾਨੂੰ ਸਾਰਿਆਂ ਨੂੰ ਹਾ ਹਾ ਹੀ ਹੀ ਜਾਂ ਰੋਣ ਲੱਗ ਪਏ, ਕਰਨ ਲੱਗ ਪਏ, ਕਰ ਕਰਾ ਕੇ ਆ ਗਏ, ਉਸ ਤੋਂ ਰਿਲੈਕਸ ਹੋ ਜਾਓਗੇ। ਇੱਕ ਵਾਰੀ ਰੋਣ ਤੋਂ ਬਾਅਦ ਵੈਸੇ ਰਿਲੈਕਸ ਹੋ ਜਾਂਦਾ ਬੰਦਾ। ਮੈਨੂੰ ਯਾਦ ਆ, ਮੈਂ ਵੀ ਇੱਕ ਵਾਰੀ ਬ੍ਰੇਕ ਡਾਊਨ ਹੋਇਆ ਸੀ। ਕੁਦਰਤੀ ਗੱਲ ਚੋਂ ਗੱਲ ਯਾਦ ਆ ਗਈ। ਹੋਇਆ ਕੀ ਕਿ ਇੱਥੋਂ ਦੀ ਗੱਲ ਹੀ ਆ, ਕਾਫੀ ਸਾਲ ਹੋ ਗਿਆ ਉਸ ਗੱਲ ਨੂੰ ਕਿ ਬਹੁਤ ਚੀਜ਼ਾਂ ਵਰਕ ਨਹੀਂ ਸੀ ਕਰ ਰਹੀਆਂ। ਕਈ ਵਾਰੀ ਹੁੰਦਾ ਇੰਜ ਕਿ ਤੁਸੀਂ ਜਿਹੜੀ ਚੀਜ਼ ਨੂੰ ਵੀ ਹੱਥ ਪਾਉਂਦੇ ਹੋ, ਉਹ ਮਤਲਬ ਮਿੱਟੀ ਹੋ ਜਾਂਦੀ ਆ। ਸਾਰਾ ਕੁਛ ਤੁਸੀਂ ਕੀਤਾ ਹੁੰਦਾ, ਤੁਹਾਨੂੰ ਲੱਗਦਾ ਕਿ ਯਾਰ ਐਤਕੀ ਰਿਜ਼ਲਟ ਬਹੁਤ ਵਧੀਆ ਆਊਗਾ, ਪਰ ਰਿਜ਼ਲਟ ਫੇਰ ਉਹ ਜ਼ੀਰੋ ਮਿਲਦਾ। ਜਦੋਂ ਇਹੋ ਜਿਹੇ ਹਾਲਾਤ ਆਉਂਦੇ ਇਨਸਾਨ ਦੇ ਨਾ, ਉਦੋਂ ਸੁਭਾਵਿਕ ਗੱਲ ਆ, ਇਹ ਨਹੀਂ ਹੈ ਕਿ ਜਿਵੇਂ ਕਹਿ ਦਿੰਦੇ ਕਿ ਮਰਦ ਕੋ ਦਰਦ ਨਹੀਂ ਹੋਤਾ, ਮਰਦ ਕੋ ਦਰਦ ਵੀ ਹੋਤਾ, ਪਰ ਉਹ ਦਰਦ ਜਿਹੜਾ ਬੰਦਿਆਂ 'ਚ ਥੋੜ੍ਹੀ ਜਿਹੀ ਜ਼ਿਆਦਾ ਸਹਿਣ ਦੀ ਉਹ ਹੁੰਦੀ ਆ ਕਿ ਉਹ ਗੱਲ ਨੂੰ ਆਪਣੇ ਅੰਦਰ ਰੱਖ ਲੈਂਦੇ ਨੇ, ਪਰ ਉਹੀ ਖਤਰਨਾਕ ਚੀਜ਼ ਆ। ਮੈਨੂੰ ਨਹੀਂ ਲੱਗਦਾ ਕਿ ਬੰਦੇ ਤੇ ਜਨਾਨੀ 'ਚ ਇਹ ਫਰਕ ਹੋਣਾ ਚਾਹੀਦਾ। ਜੇ ਤੁਹਾਡੇ ਦਿਲ 'ਚ ਕੋਈ ਗੱਲ ਫਸੀ ਆ, ਕਿਸੇ ਗੱਲ ਨੇ ਤੁਹਾਨੂੰ ਦਿਮਾਗੀ ਤੌਰ 'ਤੇ, ਮਾਨਸਿਕ ਤੌਰ 'ਤੇ ਹਰਟ ਕੀਤਾ ਵਾ, ਤੇ ਉਹ ਗੱਲ ਕਰ ਲੈਣੀ ਚਾਹੀਦੀ ਹੈ। ਇਹ ਸਾਡੀ ਈਗੋ ਨਹੀਂ ਅੱਗੇ ਆਉਣੀ ਚਾਹੀਦੀ। ਬਹੁਤ ਵਾਰੀ ਕੀ ਹੁੰਦਾ ਕਿ ਬੰਦਿਆਂ ਨੂੰ ਲੱਗਦਾ ਕਿ ਲੈ ਜੇ ਮੈਂ ਐਂ ਕੀਤੀ ਤੇ ਮੇਰੀ ਵਾਈਫ ਕੀ ਸੋਚੂਗੀ, ਵੀ ਇਹ ਤਾਂ ਕਮਜ਼ੋਰ ਆ, ਇਹ ਰੋ ਪਿਆ। ਮੈਂ ਜਿਹੜੀ ਗੱਲ ਕਰਨ ਡਿਆ ਸੀਗਾ, ਮੈਂ ਬ੍ਰੇਕ ਡਾਊਨ ਕਿਵੇਂ ਹੋਇਆ, ਉਹ ਜਦੋਂ ਸਾਰਾ ਕੁਛ ਇਵੇਂ ਚੱਲ ਰਿਹਾ ਸੀਗਾ ਤੇ ਮੈਨੂੰ ਇੱਕ ਵਾਰੀ ਐਂ ਲੱਗਾ ਕਿ ਯਾਰ ਲਾਈਕ ਨਹੀਂ ਵਰਕ ਕਰ ਰਹੀਆਂ ਚੀਜ਼ਾਂ। ਮੈਂ ਅਚਨਚੇਤ ਬੈਠਾ ਬੈਠਾ, ਮੈਂ ਤੇ ਵਾਈਫ ਸੀ ਮੇਰੀ ਤੇ ਬੇਟੀ ਵੀ ਸੀ ਕੋਲ, ਹਾਲਾਂਕਿ ਅਸੀਂ ਜੋ ਵੀ ਸਟ੍ਰੈਸ ਵਾਲੀਆਂ ਗੱਲਾਂ ਹੁੰਦੀਆਂ ਸੀ ਜਾਂ ਜੋ ਵੀ ਕੁਛ ਡਿਸਕਸ ਕਰਨ ਵਾਲੀਆਂ ਹੁੰਦੀਆਂ ਸੀ, ਅਸੀਂ ਬੜਾ ਇਸ ਚੀਜ਼ ਦਾ ਖਿਆਲ ਰੱਖਦੇ ਸੀ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ 'ਚ ਇਨਵੋਲਵ ਨਾ ਕੀਤਾ ਜਾਵੇ। ਛੋਟੇ ਜਵਾਕ ਨੇ, ਇਹਨਾਂ ਨੂੰ ਨਹੀਂ ਸਮਝ ਆਉਣੀ ਇਹ ਗੱਲ ਦੀ ਵੀ ਇਹ ਕਿਸ ਤਰ੍ਹਾਂ ਚੀਜ਼ਾਂ ਚੱਲ ਰਹੀਆਂ ਨੇ, ਹੈ ਨਾ। ਪਰ ਉਹ ਜਦੋਂ ਮੇਰੀ ਬੇਵਾਹ ਹੋ ਗਈ, ਮੇਰੇ ਵੱਸ 'ਚ ਨਹੀਂ ਰਹੀ ਗੱਲ, ਮੈਂ ਕੰਟਰੋਲ ਨਹੀਂ ਕੀਤਾ ਉਹਨੂੰ ਕਿ ਨਹੀਂ ਮੈਂ ਇੱਥੇ ਦਿਖਾਵਾ ਜਿਹਾ ਕਰਕੇ ਜਾਂ ਅੰਦਰ ਜਾ ਕੇ ਰੋ ਲਾਂ ਜਾਂ ਬਾਥਰੂਮ 'ਚ ਵੜ ਕੇ ਰੋ ਲਾਂ ਤੇ ਮੈਂ ਨਹੀਂ ਉਹ ਕੱਢਾਂ ਅੰਦਰੋਂ, ਪਰ ਮੇਰੇ ਇਮੋਸ਼ਨ ਨਿਕਲੇ, ਮੇਰੇ ਜਜ਼ਬਾਤ ਮੈਂ ਬਾਹਰ ਕੱਢੇ।
جدوں فیملی نال بیٹھ کے اوہ گل بات کیتی، میں وی ہلکا ہو گیا۔ فیملی نے، پروار نے وی حوصلہ دتا وی کوئی گل نہیں، آپاں اکٹھے آں، جے سکھ 'ਚ ਇਕੱਠੇ آں، دکھ 'ਚ وی اکٹھے آں، سدا اکٹھے ہی رہنا، ٹھیک ہے نا؟ سو کوئی چکر نہیں۔ اس چیز نے مینوں بڑا حوصلہ دتا۔ میں تے اس چیز نوں ہمیشہ کہنا کہ یار، جے تہانوں اس طرح دی کوئی گل پھسی ہے نا، اپنے پروار نال کرو، اپنے بچیاں نال کرو، تے بیسٹ جے تہاڈا کوئی یار دوست ہیگا۔ جے کوئی ਯਾਰ ਦੋਸਤ نہیں نا ہیگا تہاڈا، اوہ وی اک بہت وڈی اک طرح دی ساڈی اپنی کمزوری ہے، کیونکہ اسیں نا اس بے وشواسی جیہی دے وچ بہت ہوندے آں کہ یار، کوئی ساری دنیا ہی دھوکا کردی ہے، کوئی ایہو جیہا نہیں ہیگا۔ دراصل ایہہ سچائی نہیں، ایہہ ہارے ہوئے لوکاں دی گل آ، جیہڑے انج کہندے آ نا کہ کوئی چنگا نہیں، سارے ہی ٹھگ نیں، سارے ہی دنیا 'ਚ تہاڈا فائدہ چکن والے نیں۔ دراصل اوہ لوک ہوندے اوہ جیہڑے خود سب دا فائدہ چکدے آ۔ اوہ اپنے آپ نوں وکٹم والا جیہڑا کارڈ آ نا، اوہ پلے کردے آ۔ اوہ ہر تھاں تے وی میرے نال ایہنے دھکا کیتا، میرے پروار نے وی دھکا کیتا، میرے اوہنے وی کیتا، میرے اوہنے وی کیتا، میں جیہدا کیتا اوہنے ہی میرے نال دھکا کیتا۔ دراصل ایہہ اوہ لوک ہوندے جیہڑے خود دھکا کردے کسے نال، دوجیاں نال دھکا کردے آ۔ اوہناں کول کوئی پازیٹو گل ہوندی نہیں، اوہناں کول شکایتاں ہی ہوندیاں نیں، تے اوہ شکایتاں ہی جیہڑیاں نیں نا، اوہناں دے اس طرح مانسک طور تے ہلے ہون دا کارن ہوندیاں نیں۔ جے سوچیا جاوے نا، اج وی جے تسیں اصل 'ਚ ਦਿਲੋਂ کسے نوں کردے ہو، تسیں ਦਿਲੋਂ ਕਰ ਕੇ ਦੇਖੋ، اج وی ਯਾਰੀ 'ਚ ਲੋਕ کھڑن والے، مرن والے، سب طرح دے لوک ہیگے آ۔ تہاڈے پچھے سب کجھ کرن لئی تیار ہون والے وی لوک ہیگے آ۔ پر جے تسیں ਯਾਰੀ ہوئی، رشتے داری ہوئی، کوئی وی ਸੰਬੰਧ آ، اوہ رکھیا ہی صرف مطلب لئی آ۔ تسیں ہر گل 'ਚ اپنا مطلب اگے رکھنا، فیر کیویں اوہ چیز کم کروگی؟ جدوں تسیں کوئی وی ਸੰਬੰਧ ਮਤਲਬ لئی بناؤندے آ، تے فیر قدرتی ایہہ کم ایویں کردی چیز کہ اگلے دے دماغ 'ਚ وی تہاڈے پرتی اوہو جیہے وچار آؤندے آ، جیہو جیہے وچار تسیں اپنے دماغ 'ਚ رکھدے ہو۔ اج وی کسے نوں ਦਿਲੋਂ ਕਰ ਕੇ ਤਾਂ ਦੇਖੋ ਯਾਰ، 100% اپنے ولوں ਸਾਫ਼ ਹੋ ਕੇ، ਸੱਚੇ ਹੋ ਕੇ۔ ایہہ نہیں کہ ماڑا جیہا اگلا پراں گیا ਤੇ ਪਿੱਠ ਪਿੱਛੇ فیر اوہدیاں گلاں کر لاں جو نہیں جی، ایہنے آہ کردا، ایہہ اوہ کردا۔ مطلب ایہو جیہا تھاں، اک ایہو جیہا ਯਾਰ ਦੋਸਤ ہونا ایٹ لیسٹ اک بہت ضروری ہر اک انسان لئی، بھاویں اوہ میل آ، فیمیل آ، جیہدے نال اوہ گل اپنی دل کھول کے کر سکے۔ اوہنوں ایہہ نہ ڈر ہووے کہ جے میں ایہنوں دستا، جے میں ایہنوں اپنی ایہہ گل دسی تے ایہنے جی میرا مذاق بناؤنا، جاں ایہنے اوہ گل دوجیاں نوں دسنی، جاں میری کمزوری جیہڑی آ اوہ نہ ظاہر ہو جائے۔ ایہو جیہا ਸੰਬੰਧ نہیں۔ ਸੰਬੰਧ آ بس ہے یار میری ਯਾਰੀ ਦੋਸਤੀ۔ ਯਾਰੀ ਦੋਸਤੀ اوہ ਚੀਜ਼ ਹੁੰਦੀ ਆ جتھے کوئی اچا نہیں، نیواں نہیں، کوئی ਗਰੀਬ ਨਹੀਂ, ਕੋਈ ਅਮੀਰ ਨਹੀਂ, ਕਿਸੇ ਨੇ ਤੁਹਾਨੂੰ ਜੱਜ ਨਹੀਂ ਕਰਨਾ, ਕਿਸੇ ਨੇ ਤੁਹਾਡੇ ਬਾਰੇ ਇਹ ਨਹੀਂ ਕਹਿਣਾ ਯਾਰ ਆਹ ਤੂੰ ਕਿਵੇਂ ਕਰ ਲਿਆ ਜਾਂ ਆਹ ਕਿਵੇਂ ਸੋਚ ਲੈਣਾ। ਨਾ, ਇਹ ਯਾਰੀ ਦੋਸਤੀ ਨਹੀਂ। ਯਾਰੀ ਦੋਸਤੀ ਇੱਕ ਅਲੱਗ ਚੀਜ਼ ਆ। ਤੇ ਜੇ ਤੁਹਾਡੇ ਕੋਲ ਇਹੋ ਜਿਹਾ ਇੱਕ ਵੀ ਯਾਰ ਦੋਸਤ ਹੈਗਾ ਨਾ, ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਹੀ ਨਹੀਂ ਹੁੰਦੀ। ਜਿੰਨਾ ਵਧੀਆ ਤਰੀਕੇ ਤੁਸੀਂ ਆਪਣੇ ਆਪ ਨੂੰ, ਆਪਣੀਆਂ ਦੁੱਖ ਤਕਲੀਫਾਂ, ਆਪਣੀਆਂ ਜਿਹੜੇ ਸਟ੍ਰੈਸ ਨੇ ਜਾਂ ਕੋਈ ਵੀ ਤੁਹਾਡੀ ਸੋਚ ਆ, ਚਿੰਤਾ ਵਾ, ਜਿੰਨਾ ਵਧੀਆ ਤਰੀਕੇ ਤੁਸੀਂ ਕਿਸੇ ਆਪਣੇ ਯਾਰ ਨਾਲ, ਆਪਣੇ ਸੱਜਣ ਮਿੱਤਰ ਨਾਲ ਸਾਂਝੀ ਕਰ ਲੈਣੀ ਹੈ ਨਾ, ਤੇ ਜਿੰਨੀ ਵਧੀਆ ਤੁਹਾਨੂੰ ਉੱਥੋਂ ਹੈਲਪ ਮਿਲ ਜਾਣੀ ਹੈ, ਜਿੰਨੀ ਵਧੀਆ ਤੁਹਾਨੂੰ ਸਲਾਹ ਮਿਲ ਜਾਣੀ ਹੈ। ਕਈ ਵਾਰੀ ਬੰਦਾ ਜਦੋਂ ਸਟ੍ਰੈਸ 'ਚ ਹੁੰਦਾ, ਉਹਦਾ ਦਿਮਾਗ ਹੀ ਨਹੀਂ ਕੰਮ ਕਰਦਾ ਹੁੰਦਾ, ਵਾਰ-ਵਾਰ ਉਹੀ ਗਲਤੀ ਕਰ ਰਿਹਾ ਹੁੰਦਾ। ਤੇ ਜਦੋਂ ਕਿਸੇ ਆਪਣੇ ਦੀ, ਕਿਸੇ ਸੱਜਣ ਮਿੱਤਰ ਦੀ ਜਾਂ ਪਰਿਵਾਰਕ ਮੈਂਬਰ ਦੀ, ਜਿਹੜਾ ਤੁਹਾਡੇ ਜ਼ਿਆਦਾ ਨਜ਼ਦੀਕ ਆ, ਉਹਦੀ ਤੁਸੀਂ ਸਲਾਹ ਲੈਂਦੇ ਹੋ, ਉਹਨੂੰ ਇਸ ਤਰ੍ਹਾਂ ਗੱਲ ਦੱਸਦੇ ਹੋ, ਤੇ ਕਾਫੀ ਹੱਦ ਤੱਕ ਤੁਹਾਡਾ ਉਸ ਮਸਲੇ ਦਾ ਹੱਲ ਹੋ ਜਾਂਦਾ। ਹਾਂ, ਜੇ ਤੁਹਾਡੇ ਕੋਲ ਇੱਕ ਵੀ ਇਹੋ ਜਿਹਾ ਯਾਰ ਦੋਸਤ ਨਹੀਂ ਹੈਗਾ, ਇੱਕ ਵੀ ਇਹੋ ਜਿਹਾ ਰਿਸ਼ਤਾ ਨਹੀਂ ਗਾ ਜਿੱਥੇ ਤੁਸੀਂ 100% ਆਪਣੇ ਦਿਲ ਦੀ ਗੱਲ ਕਰ ਸਕਦੇ ਹੋ, ਤੇ ਫਿਰ ਇਹਦਾ ਮਤਲਬ ਤੁਸੀਂ ਫੇਲ ਹੋ, ਫਿਰ ਤੁਹਾਡੀ ਕਮਜ਼ੋਰੀ ਆ, ਨਹੀਂ ਤਾਂ ਦੁਨੀਆ ਇੰਨੀ ਮਾੜੀ ਨਹੀਂ, ਦੁਨੀਆ ਬਹੁਤ ਚੰਗੀ ਆ, ਬਸ ਵੇਖਣ ਵਾਲੀ ਅੱਖ ਚਾਹੀਦੀ ਆ ਕਿ ਅਸੀਂ ਦੇਖਦੇ ਨਹੀਂ ਉਸ ਤਰੀਕੇ ਦੁਨੀਆ ਨੂੰ। ਜਦੋਂ ਤੁਸੀਂ ਹਰ ਇੱਕ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੇ ਹੋ ਨਾ, ਤੇ ਐਟੋਮੈਟਿਕਲੀ ਅਗਲੇ ਦੇ ਦਿਮਾਗ 'ਚ ਤੁਹਾਡੇ ਬਾਰੇ ਵੀ ਸ਼ੱਕ ਹੀ ਪੈਦਾ ਹੁੰਦਾ। ਜਿਹਨੂੰ ਸਮਝ ਲਿਆ, ਜਿਹਨੂੰ ਮੰਨ ਲਿਆ ਯਾਰ ਕਿ ਇਹ ਮੇਰਾ ਯਾਰ ਆ, ਇਹਦੇ ਬਾਰੇ ਮੈਂ ਨਾ ਕੁਛ ਗਲਤ ਸੁਣ ਸਕਦਾ ਤੇ ਨਾ ਇਹ ਗਲਤ ਗੱਲ ਕਰ ਸਕਦਾ, ਬਸ ਗੱਲ ਖਤਮ। ਇੱਥੇ ਹੀ ਸਾਰਾ ਕੁਝ ਸ਼ੁਰੂ ਹੁੰਦਾ ਤੇ ਇੱਥੇ ਹੀ ਸਭ ਕੁਝ ਖਤਮ ਹੁੰਦਾ। ਸੋ ਘੁੰਮ ਘੁਮਾ ਕੇ ਫਿਰ ਉਸ ਗੱਲ ਤੇ ਆਉਂਦੇ ਆਪਾਂ ਕਿ ਪੈਸੇ ਦੇ ਦੇ ਕੇ ਇਹੋ ਜਿਹੇ ਸੈਸ਼ਨ ਅਟੈਂਡ ਕਰਨ ਨਾਲੋਂ ਆਪਣੇ ਆਪ ਤੇ ਕੰਮ ਕਰੋ, ਆਪਣੇ ਆਪ ਨਾਲ ਬਹਿ ਕੇ ਯਾਰ। ਪਰ ਜਦੋਂ ਤੁਸੀਂ ਇਹ ਸ਼ਾਂਤ ਹੋ ਕੇ ਬੈਠਦੇ ਹੋ ਨਾ, ਆਪਣੇ ਆਪ ਨਾਲ ਗੱਲਾਂ ਕਰਦੇ ਹੋ, ਉਹ ਵੀ ਕੀ ਕਰਦੇ ਨੇ, ਉਹ ਵੀ ਤੁਹਾਨੂੰ ਤੁਹਾਡੇ ਤੇ ਹੀ ਫੋਕਸ ਕਰਨ ਨੂੰ ਕਹਿੰਦੇ ਆ। ਜਿਹੜੇ ਆ ਹਿਪਨੋਟਾਈਜ਼ ਵੀ ਕਰਦੇ ਆ, ਉਹ ਵੀ ਇਸ ਤਰੀਕੇ ਹੀ ਜਿਹੜਾ ਤੁਹਾਨੂੰ ਮੈਸੇਜ ਦਿੰਦੇ ਆ ਨਾ, ਉਹ ਤੁਹਾਡੇ ਦਿਮਾਗ ਤੇ ਤੁਹਾਨੂੰ ਹੀ ਕਹਿੰਦੇ ਆ ਵੀ ਸੋਚੋ ਹੁਣ ਤੁਸੀਂ ਇਹੋ ਜਿਹੀ ਥਾਂ ਤੇ ਹੋ ਜਿੱਥੇ ਬਿਲਕੁਲ ਸ਼ਾਂਤੀ ਆ, ਕੋਈ ਤੁਹਾਨੂੰ ਦੁੱਖ ਤਕਲੀਫ ਨਹੀਂ। ਜੇ ਉਹ ਕਿਸੇ ਨੂੰ ਪਾਣੀ ਤੋਂ ਡਰ ਲੱਗਦਾ, ਉਹਨੂੰ ਕਹਿਣਗੇ ਤੁਸੀਂ ਸਮੁੰਦਰ 'ਚ ਵੜੇ ਹੋਏ ਹੋ, ਸੋਚੋ ਕਿੰਨਾ ਮਜ਼ਾ ਆ ਰਿਹਾ, ਪਾਣੀ ਨਾਲ ਤੁਸੀਂ ਖੇਡ ਰਹੇ ਹੋ, ਆਨੰਦ ਲੈ ਰਹੇ ਹੋ। ਜੇ ਕੋਈ ਜੰਗਲ ਤੋਂ ਡਰਦਾ, ਉਹਨੂੰ ਇਸ ਤਰੀਕੇ ਦੀ ਉਦਾਹਰਨ ਦੇ ਕੇ ਕਰਨਾ, ਉਹਨਾਂ ਵੀ ਤੁਹਾਡੇ ਮਾਈਂਡ ਤੇ ਹੀ ਵਰਕ ਆ। ਸੋ ਬੈਟਰ ਨਹੀਂਗਾ ਕਿ ਉਹਦੇ ਨਾਲੋਂ ਤੁਸੀਂ ਖੁਦ ਆਪਣੇ ਮਾਈਂਡ ਤੇ ਵਰਕ ਕਰੋ, ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਇੱਕ ਰਿਸ਼ਤਾ ਇਹੋ ਜਿਹਾ ਬਣਾ ਕੇ ਰੱਖੋ ਕਿ ਨਾ ਬੱਚਿਆਂ ਨੂੰ ਇਹ ਟੈਨਸ਼ਨ ਹੋਵੇ ਕਿ ਯਾਰ ਇਹ ਗੱਲ ਮੈਂ ਕਿਵੇਂ ਆਪਣੇ ਮਾਂ ਪਿਓ ਨੂੰ ਕਰੂੰਗਾ, ਤੇ ਨਾ ਬੱਚਿਆਂ ਨੂੰ, ਨਾ ਮਾਪਿਆਂ ਨੂੰ ਇਹ ਚਿੰਤਾ ਹੋਵੇ ਕਿ ਮੈਂ ਆਪਣੇ ਬੱਚਿਆਂ ਨਾਲ ਇਹ ਗੱਲ ਕਰੂੰਗਾ ਤਾਂ ਬੱਚੇ ਮੇਰੇ ਬਾਰੇ ਕੀ ਸੋਚਣਗੇ। ਇਸ ਤਰ੍ਹਾਂ ਦਾ ਸੰਬੰਧ ਹੋਣਾ ਹੀ ਨਹੀਂ ਚਾਹੀਦਾ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਮੇਰੇ ਦਿਮਾਗ 'ਚ ਇਹ ਗੱਲਾਂ ਆ ਰਹੀਆਂ ਸੀ, ਮੈਂ ਸੋਚਿਆ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਬਹੁਤ ਵਾਰੀ ਕੀ ਹੁੰਦਾ ਕਿ ਇਹ ਜਿਹੜੀ ਸਮੱਸਿਆ ਤੇ ਜਿਹੜੀ ਸਾਡੇ ਦਿਮਾਗ 'ਚ ਗੱਲ ਸਟਕ ਕੀਤੀ ਹੁੰਦੀ ਹੈ ਨਾ, ਇਹ ਦਰਅਸਲ ਹੁੰਦੇ ਹੀ ਨਹੀਂ ਗੀ। ਸੱਚਾਈ 'ਚ ਉਹਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਬਸ ਦਿਮਾਗ 'ਚ ਗੱਲ ਫਸ ਗਈ ਹੁੰਦੀ ਹੈ। ਸੋ ਆਪਣੇ ਆਪ ਨੂੰ ਹੀ ਮੈਸੇਜ ਦੇ ਕੇ, ਆਪਣੇ ਦਿਮਾਗ ਨੂੰ ਮੈਸੇਜ ਦੇ ਕੇ, ਸਿਆਣੇ ਤੇ ਇਹ ਕਹਿੰਦੇ, ਜਿਹੜੀ ਸਾਇੰਸ ਇਹ ਕਹਿੰਦੀ ਆ, ਸਾਈਕੋਲੋਜੀ ਇਹ ਕਹਿੰਦੀ ਆ ਕਿ ਜਿਹੜੇ ਤੁਸੀਂ ਆਪਣੇ ਆਪ ਨੂੰ ਵੀ ਮੈਸੇਜ ਦਿੰਦੇ ਹੋ ਨਾ, ਉਹ ਵੀ ਤੁਹਾਡੇ ਦਿਮਾਗ ਤੇ ਬਹੁਤ ਗਹਿਰਾ ਅਸਰ ਪਾਉਂਦੇ ਆ। ਕਿ ਚੰਗੇ ਮੈਸੇਜ ਦੇਣੇ, ਚੰਗਾ ਆਪਣੇ ਆਪ ਨੂੰ ਦੱਸਣਾ ਕਿ ਯਾਰ ਕੋਈ ਚੱਕਰ ਹੀ ਨਹੀਂ, ਪਰਵਾਹ ਹੀ ਕੋਈ ਨਹੀਂ, ਆਲ is well. ਜਿਵੇਂ ਉਹ ਫਿਲਮ ਦਾ ਡਾਇਲੌਗ ਸੀ ਨਾ, ਉਹ ਬਹੁਤ ਮਤਲਬ ਜ਼ਬਰਦਸਤ ਚੀਜ਼ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਵਾਰ-ਵਾਰ ਅੱਖਾਂ ਬੰਦ ਕਰਕੇ, ਮੈਂ ਕਹਿੰਦਾ ਇਹ ਵੀ ਇੱਕ ਮੰਤਰ ਹੋ ਸਕਦਾ। ਜ਼ਰੂਰੀ ਨਹੀਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਵੱਖਰੀ ਤਰ੍ਹਾਂ ਦਾ ਜਾਪ ਹੀ ਕਰਨਾ, ਤੁਸੀਂ ਦੱਸਣਾ ਤੇ ਆਪਣੇ ਆਪ ਨੂੰ ਆ, ਹਰ ਇੱਕ ਚੀਜ਼ ਨੇ ਵਰਕ ਉਸ ਚੀਜ਼ ਤੇ ਕਰਨਾ, ਤੁਹਾਡੇ ਮਾਈਂਡ ਤੇ ਹੀ ਕਰਨਾ, ਤੁਸੀਂ ਕਰਨਾ। ਜਦੋਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਨਾ ਆਲ is well, ਸਭ ਕੁਝ ਠੀਕ ਠਾਕ ਆ, ਕੁਛ ਗਲਤ ਨਹੀਂ, ਕਿਉਂਕਿ ਮੇਰਾ ਸਰੀਰ ਕੰਮ ਕਰ ਰਿਹਾ, ਮੈਂ ਦਿਮਾਗੀ ਤੌਰ ਤੇ ਜਾਗਦਾ, ਮੇਰੇ ਅੰਗ ਕੰਮ ਕਰ ਰਿਹਾ, ਮੈਨੂੰ ਬਹੁਤ ਸੋਹਣਾ ਸਾਹ ਆ ਰਿਹਾ, ਮੈਂ ਚੱਲ ਫਿਰ ਸਕਦਾ, ਮੇਰਾ ਪਰਿਵਾਰ, ਮੇਰੇ ਬੱਚੇ ਸਾਰੇ ਮੇਰੇ ਨਾਲ ਕਿੰਨੇ ਵਧੀਆ ਤਰੀਕੇ ਰਹਿੰਦੇ ਆ। ਤੁਸੀਂ ਆਪਣੇ ਆਪ ਨੂੰ ਜਦੋਂ ਐਵੇਂ ਚੰਗੇ ਮੈਸੇਜ ਦਿੰਦੇ ਹੋ ਨਾ, ਤੇ ਐਟੋਮੈਟਿਕਲੀ ਇਹ ਚੀਜ਼ਾਂ ਕੰਮ ਕਰਨ ਲੱਗ ਪੈਂਦੀਆਂ। ਤੁਹਾਨੂੰ ਪੋਜ਼ੀਟਿਵਿਟੀ ਪੋਜ਼ੀਟਿਵਿਟੀ ਨੂੰ ਖਿੱਚਦੀ ਹੈ। ਜੇ ਤੁਸੀਂ ਆਪਣੇ ਮਾਈਂਡ ਨੂੰ ਮੈਸੇਜ ਨੈਗੇਟਿਵ ਦੇਈ ਗਏ, ਯਾਰ ਮੇਰੀ ਜਨਾਨੀ ਪਤਾ ਨਹੀਂ ਕੀ ਮੇਰੇ ਇਹਨੇ ਆਹ ਪਾਇਆ, ਆਹ ਕਲੇਸ਼ ਪਾ ਲਿਆ, ਆਹ ਕਰਦੀ, ਪਤਾ ਨਹੀਂ ਕੀ ਐਵੇਂ ਕੀ ਉਵੇਂ, ਜਾਂ ਰਿਸ਼ਤੇਦਾਰ ਜਾਂ ਯਾਰ ਦੋਸਤ ਮੇਰੇ ਬਾਰੇ ਆਹ ਸਾਜ਼ਿਸ਼ ਕਰਦੇ ਆ, ਉਹ ਸੋਚਦੇ ਆ, ਐਂ ਸੋਚਦੇ ਆ, ਉਹ ਜਿਹੜੇ ਮੈਸੇਜ ਦੇ ਦੇ ਕੇ ਉਹ ਸ਼ੱਕ ਜਿਹੜਾ, ਉਹ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਦਿਮਾਗ 'ਚ ਨੈਗੇਟਿਵ ਅਸਰ ਪਾਉਂਦੀਆਂ ਨੇ। ਸੋ ਧਿਆਨ ਰੱਖੋ ਸਾਰੇ ਜਣੇ ਆਪੋ ਆਪਣਾ ਤੇ ਪੋਜ਼ੀਟਿਵ ਸੋਚੋ ਤੇ ਚੀਜ਼ਾਂ ਪੋਜ਼ੀਟਿਵ ਐਟੋਮੈਟਿਕਲੀ ਹੋਣ ਲੱਗ ਪੈਣਗੀਆਂ। ਤੁਹਾਨੂੰ ਸੰਬੰਧ ਚੰਗੇ ਰੱਖਣੇ ਪੈਣੇ ਆ ਆਪਣੇ ਆਪ ਨਾਲ ਤੇ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ। ਇਹ ਜਿਹੜਾ ਸਾਡਾ ਆਪਣਾ ਮਨ ਆ ਨਾ, ਇਹੀ ਇੱਕ ਮੰਦਰ ਆ, ਇਹੀ ਇੱਕ ਗੁਰਦੁਆਰਾ, ਇਹ ਜਿਹੜਾ ਸਰੀਰ ਆ, ਇਹ ਸਾਡੀ ਬਿਲਡਿੰਗ ਆ ਧਾਰਮਿਕ ਸਥਾਨ ਦੀ ਕਹਿ ਲਓ। ਇਹਦੀ ਜੇ ਅਸੀਂ ਕੇਅਰ ਕਰਦੇ ਆ, ਆਪਣੀ ਖਾਦ ਖੁਰਾਕ ਜਿਹੜੀ ਖਾਂਦੇ ਹਾਂ ਅਸੀਂ ਜਾਂ ਪੀਂਦੇ ਹਾਂ, ਜੇ ਉਹ ਜਿਸ ਤਰ੍ਹਾਂ ਅਸੀਂ ਧਾਰਮਿਕ ਸਥਾਨ 'ਤੇ ਜਾ ਕੇ ਵਧੀਆ ਵਧੀਆ ਚੀਜ਼ਾਂ ਲੈ ਕੇ ਜਾਂਦੇ ਹਾਂ, ਵਧੀਆ ਵਧੀਆ ਤਰੀਕੇ ਵਿਹਾਰ ਕਰਦੇ ਹਾਂ, ਜੇ ਇਸ ਸਰੀਰ ਨਾਲ ਵੀ ਇਹਦੇ 'ਚ ਵਧੀਆ ਵਧੀਆ ਚੀਜ਼ਾਂ ਪਾਈਏ, ਇਸੇ ਤਰ੍ਹਾਂ ਇਸ ਦਿਮਾਗ 'ਚ ਜਿਹੜੇ ਵਿਚਾਰ ਨੇ ਉਹ ਵਧੀਆ ਵਧੀਆ ਪਾਈਏ, ਇਹ ਸਰੀਰ ਵੀ ਮੰਦਰ ਗੁਰਦੁਆਰੇ ਤੋਂ ਘੱਟ ਨਹੀਂ ਹੋਏਗਾ। ਸੋ ਇਹਦੇ ਤੇ ਕੰਮ ਕਰੋ, ਇਸ ਸਰੀਰ ਨੂੰ ਪੂਜਣਾ ਸ਼ੁਰੂ ਕਰੋ, ਆਪਣੀ ਸਿਹਤ ਵੀ ਠੀਕ ਰਹੂਗੀ, ਸਰੀਰਕ ਤੇ ਮਾਨਸਿਕ, ਸਾਰਾ ਕੁਝ ਵਧੀਆ ਰਹੂਗਾ। ਧੰਨਵਾਦ ਸਾਰਿਆਂ ਦਾ। ਫੇਰ ਕਰਦੇ ਹਾਂ ਗੱਲ ਦੁਬਾਰਾ ਕਿਸੇ ਹੋਰ ਵਿਸ਼ੇ ਤੇ। Thank you.